ਦੋਸਤੋ, ANDAZ PUNJAB TV ਲਈ ਮੈਂ ਪਰਮਜੀਤ ਸਿੰਘ ਪਰਵਾਨਾ। ਪਟਿਆਲਾ ਨਿਵਾਸੀਓ, ਕੁਝ ਦੇਰ ਪਹਿਲਾਂ ਪਟਿਆਲਾ ਨੂੰ 24 ਘੰਟੇ ਪੀਣ ਵਾਲੇ ਪਾਣੀ ਦੀ ਸਪਲਾਈ ਦੇਣ ਲਈ ਤੇ ਪਾਈਪ ਵਿਛਾਉਣ ਲਈ ਵੱਖ-ਵੱਖ ਇਲਾਕਿਆਂ ਦੇ ਵਿੱਚ ਪਾਈਪ ਵਿਛਾਏ ਗਏ। ਉਸ ਲਈ ਜਿਹੜੀਆਂ ਸੜਕਾਂ ਪੁੱਟੀਆਂ ਗਈਆਂ, ਬਹੁਤ ਸਾਰੇ ਇਲਾਕਿਆਂ ਵਿੱਚ ਇਹ ਸੜਕਾਂ ਪੁੱਟੀਆਂ ਗਈਆਂ ਔਰ ਪਿੱਛੇ ਜਿਹੇ ਸਾਡੇ ਸਿਆਸੀ ਨੇਤਾਵਾਂ ਨੇ ਹੋਰ ਪ੍ਰਸ਼ਾਸਨ ਨੇ ਇਹ ਦਾਅਵੇ ਵੀ ਕੀਤੇ ਕਿ ਜਿਹੜੀਆਂ ਸੜਕਾਂ ਪੁੱਟੀਆਂ ਗਈਆਂ ਸਨ ਤੇ ਉਹ ਕੰਮ L&T ਨੂੰ ਦਿੱਤਾ ਗਿਆ ਸੀ ਔਰ L&T ਨੂੰ ਕਿਹਾ ਗਿਆ ਕਿ ਜਿਹੜੀਆਂ ਪੁੱਟੀਆਂ ਸੜਕਾਂ ਸੀ ਉਹਨਾਂ ਨੂੰ ਜਲਦੀ ਤੋਂ ਜਲਦੀ ਤੁਸੀਂ ਰਿਪੇਅਰ ਕਰੋ। ਲੇਕਿਨ ਇਹ ਤੁਸੀਂ ਹਾਲਤ ਦੇਖ ਰਹੇ ਹੋ, ਜਿਹੜੀਆਂ ਸੜਕਾਂ ਪੁੱਟੀਆਂ ਗਈਆਂ ਸੀ ਉਹਨਾਂ ਦਾ, ਕਈ ਸੜਕਾਂ ਦਾ, ਇਹ ਨਹੀਂ ਮੈਂ ਕਹਿੰਦਾ ਕਿ ਸਾਰੀਆਂ ਸੜਕਾਂ ਦਾ ਰਿਪੇਅਰ ਜਿਹੜੀ ਹੈ, ਰਿਪੇਅਰ ਦਾ ਕੰਮ ਉਹ ਨਹੀਂ ਕੀਤਾ ਗਿਆ, ਕੀਤਾ ਵੀ ਗਿਆ, ਪਰ ਬਹੁਤ ਸਾਰੀਆਂ ਸੜਕਾਂ ਅਜਿਹੀਆਂ ਨੇ ਜਿਹੜੀਆਂ ਪ੍ਰਸ਼ਾਸਨ ਔਰ ਨਗਰ ਨਿਗਮ ਦੀ ਤਵੱਜੋ ਚਾਹੁੰਦੀਆਂ ਨੇ। ਇਹ ਜਿਹੜੀ ਸੜਕ ਤੁਸੀਂ ਇਸ ਵੇਲੇ ਵੇਖ ਰਹੇ ਹੋ, ਇਹ ਰਾਜਪੁਰਾ ਕਲੋਨੀ ਪੁਰਾਣੇ ਬੱਸ ਸਟੈਂਡ ਤੋਂ ਗੁਰਬਖਸ਼ ਕਲੋਨੀ ਨੂੰ ਜਿਹੜੀ ਸੜਕ ਜਾਂਦੀ ਹੈ, ਉਸ ਦੇ ਕੋਲ ਦੀ ਇਹ ਪੁਰਾਣੀ ਸੜਕ ਹੈ। ਇਹ ਵੀ ਪਾਈਪ ਵਿਛਾਉਣ ਲਈ, 24 ਘੰਟੇ ਜਿਹੜੇ ਪਾਣੀ ਦੀ ਸਪਲਾਈ ਦੇਣ ਲਈ ਸ਼ਹਿਰ ਵਾਸੀਆਂ ਨੂੰ, ਉਹ ਸੜਕਾਂ ਪੁੱਟੀਆਂ ਗਈਆਂ ਸਨ ਪਾਈਪ ਵਿਛਾਉਣ ਲਈ, ਲੇਕਿਨ ਅਜੇ ਤੱਕ ਇਹਨਾਂ ਦੀ ਕੋਈ ਰਿਪੇਅਰ ਨਹੀਂ ਹੋਈ ਔਰ ਸੜਕ ਇਹ ਬਹੁਤ ਸੌੜੀ ਹੈ ਤੇ ਇਸ ਕਰਕੇ ਇੱਥੋਂ ਦੋ ਗੱਡੀਆਂ ਦਾ ਵੀ ਲੰਘਣਾ ਮੁਸ਼ਕਿਲ ਹੋ ਜਾਂਦਾ ਹੈ ਔਰ ਬਾਰਿਸ਼ਾਂ ਦੇ ਵਿੱਚ ਪਾਣੀ ਇੱਥੇ ਖੜ੍ਹ ਜਾਂਦਾ ਹੈ ਔਰ ਕਈ ਵਾਰ ਇੱਥੇ ਐਕਸੀਡੈਂਟ ਵੀ ਹੋ ਚੁੱਕੇ ਨੇ। ਇਹ ਬਹੁਤ ਦੂਰ ਤੱਕ ਸੜਕ ਹੈ। ਇਹ ਸੜਕ ਜਿਹੜੀ ਹੈ ਪੁਰਾਣੇ ਬੱਸ ਸਟੈਂਡ ਤੱਕ ਔਰ ਜਾਂਦੀ ਹੈ ਔਰ ਜਿਹੜਾ ਬੱਸ ਸਟੈਂਡ ਦੇ ਕੋਲ ਬੱਤੀਆਂ ਵਾਲਾ ਚੌਂਕ ਹੈ, ਉਸ ਦੀ ਹਾਲਤ ਇਸ ਸੜਕ ਨਾਲੋਂ ਵੀ ਮਾੜੀ ਹੈ। ਤੁਹਾਨੂੰ ਦਿਖਾਵਾਂਗੇ, ਇੱਕ ਤਾਂ ਇਹ ਸੜਕ ਰਾਜਪੁਰਾ ਕਲੋਨੀ ਵਾਲੀ ਔਰ ਦੂਜੀ ਜਿਹੜੀ ਸੜਕ ਹੈ ਉਹ ਜੇਲ੍ਹ ਰੋਡ ਦੇ ਉੱਤੇ ਹੈ। ਉੱਥੇ ਵੀ ਬਾਰਿਸ਼ਾਂ ਦੇ ਵਿੱਚ ਪਾਣੀ ਬੜਾ ਖੜ੍ਹ ਜਾਂਦਾ ਹੈ ਔਰ ਇਹ ਵੀ ਕਿਹਾ ਗਿਆ ਸੀ ਕਿ ਇਹ ਸੜਕਾਂ L&T ਵੱਲੋਂ ਜਲਦੀ ਤੋਂ ਜਲਦੀ ਬਣਾਈਆਂ ਜਾਣਗੀਆਂ ਤੇ L&T ਨੂੰ ਕਾਫੀ ਜੁਰਮਾਨਾ ਵੀ ਕੀਤਾ ਗਿਆ ਕਿਉਂਕਿ ਉਸ ਨੇ ਸੜਕਾਂ ਦੀ ਰਿਪੇਅਰ ਕਰਨ 'ਚ ਕਾਫੀ ਦੇਰੀ ਕੀਤੀ ਹੈ।
L&T نوں جرمانہ ہویا ہے یا نہیں ہویا، اوہدی وصولی ہوئی ہے یا نہیں ہوئی، پر ایہہ سڑکاں اوسے طرح اپنی ریپیئر نوں اجے تک ترس رہیاں نیں۔ دوستو، اس ویلے پٹی ہوئی سڑک دی جیہڑی حالت دیکھ رہے ہو، ایہہ بالکل پرانے بس سٹینڈ دے کول دی ہے، جتھوں گڈیاں دا، سکوٹراں، موٹر سائیکلاں دا لنگھنا بڑا اوکھا ہویا ہے۔ اور اس تھاں تے کئی وار ایکسیڈنٹ وی ہو چکے ہن۔ بہت سوڑی سڑک ہے، خیر ایتھے تاں تھوڑی جیہی چوڑی ہے، لیکن پچھے راجپورہ کالونی جیہڑی میں پہلاں تہانوں سڑک وکھائی سی، اوہ بہت سوڑی ہے، جس کر کے لوکاں نوں دو گڈیاں دا لنگھانا اوتھوں مشکل ہو جاندا ہے۔ لو جی، اک ہور سڑک دے تہانوں درشن کروائیے۔ ایہہ سڑک ہے گردوارہ دوکھ نوارن صاحب توں جیل، کیندری جیل نوں جاندی سڑک۔ اس سڑک نوں وی پٹیاں کئی مہینے ہو گئے نیں۔ تسیں دیکھ رہے ہو آہ سڑک دے وچکار لائناں اور اس دے کھبے پاسے دی سڑک جیہڑی ہے، اس دی حالت تسیں دیکھ سکدے ہو۔ اور ایتھوں وی دو چھوٹیاں گڈیاں تاں بھاویں لنگھ جان، جے وڈیاں دو گڈیاں آ جاندیاں نیں تاں اوہناں دا لنگھنا مشکل ہو جاندا ہے۔ اور بارشاں دے وچ تھوڑی جیہی وی بارش پے جے تاں اس تے جیہڑا چھپڑ بن جاندا ہے۔ ایہہ ہن چھپڑ تہانوں دکھا رہے ہاں، چھوٹا چھپڑ ہے، لیکن جدوں بارش زیادہ پے جائے تے اس سڑک دی حالت جیہڑی ہے ویکھن والی ہوندی ہے۔ اور ایتھوں سڑک اور جاں مٹی بالکل نظر نہیں آؤندی اور کئی وار لوک اس پانی دے وچ ڈگے وی ویکھے گئے ہے۔ اس سڑک دی حالت ترپڑی والے موڑ کول آ کے ہور وی بدتر بن جاندی ہے۔ اور تسیں دیکھ سکدے ہو ایتھے گندگی دے ڈھیر کیویں پسرے ہوئے ہے، جس ول نگر نگم دا بالکل دھیان نہیں جا رہیا۔ بدبو ماردی ہے ایہہ سڑک جدوں راہی ایتھوں لنگھدے نیں، اور پانی دے وچ ایہہ جیہڑا گند مل کے ہور وی بدبو پیدا کردا ہے۔